ਅੰਮ੍ਰਿਤਸਰ ਤੋਂ 119 ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਇੱਕ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕਰੇ। ਇਹ ਦੂਜੀ ਵਾਰ ਹੋਵੇਗਾ ਜਦੋਂ ਡੋਨਲਡ ਟਰੰਪ ਵੱਲੋਂ ਪਿਛਲੇ ਮਹੀਨੇ ਅਮਰੀਕੀ ਰਾਸ਼ਟਰਪਤੀ ਪਦ ਦੀ ਸ਼ਪਥ ਲੈਣ ਤੋਂ ਬਾਅਦ ਭਾਰਤੀਆਂ ਨੂੰ ਨਿਕਾਲਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ ਜਹਾਜ਼ ਸ਼ਨੀਵਾਰ ਰਾਤ ਕਰੀਬ 10 ਵਜੇ ਏਅਰਪੋਰਟ ਤੇ ਉਤਰਨ ਦੀ ਉਮੀਦ ਹੈ। ਨਿਕਾਲੇ ਗਏ 119 ਭਾਰਤੀਆਂ ਵਿੱਚੋਂ 100 ਸਿਰਫ ਪੰਜਾਬੀ ਹਰਿਆਣਾ ਤੇ ਪੰਜਾਬ ਤੋਂ ਹਨ। ਇਹਨਾਂ ਵਿੱਚ ਪੰਜਾਬ ਦੇ 60 ਤੋਂ ਵੱਧ ਤੇ ਹਰਿਆਣਾ ਦੇ 33, ਗੁਜਰਾਤ ਦੇ 8, ਉੱਤਰ ਪ੍ਰਦੇਸ਼ ਦੇ 3, ਗੋਆ ਤੇ ਮਹਾਰਾਸ਼ਟਰ ਤੇ ਰਾਜਸਥਾਨ ਦੇ 2-2 ਹਨ, ਜਦਕਿ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਇੱਕ ਇੱਕ ਨਾਗਰਿਕ ਸ਼ਾਮਲ ਹਨ। ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੜ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਪ੍ਰਵਾਸੀ ਭਾਰਤੀਆਂ ਨੂੰ ਅੰਮ੍ਰਿਤਸਰ ਦੇ ਹਵਾਈ ਅੱਡੇ ਦੀ ਥਾਂ ਦੇਸ਼ ਦੇ ਕਿਸੇ ਹੋਰ ਹਵਾਈ ਅੱਡੇ ਤੋਂ ਉਤਾਰਿਆ ਜਾਵੇ। ਉਹਨਾਂ ਸਪਸ਼ਟ ਕਿਹਾ ਕਿ ਅੰਮ੍ਰਿਤਸਰ ਦੇ ਹਵਾਈ ਅੱਡੇ ਨੂੰ ਡਿਪੋਰਟ ਅੱਡਾ ਨਾ ਬਣਾਇਆ ਜਾਵੇ। ਇਹ ਸ਼ਹਿਰ ਵਿੱਚ ਇੱਕ ਰੂਹਾਨੀ ਕੇਂਦਰ ਹੈ, ਇਸ ਨੂੰ ਅਧਿਆਪਕ ਕੇਂਦਰ ਹੀ ਰਹਿਣ ਦਿੱਤਾ ਜਾਵੇ।
ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋਂ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ, ਅਸੀਂ ਆਪਣੇ ਜਹਾਜ਼ ਭੇਜ ਦਿੰਦੇ ਹਾਂ। ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ, ਆਪਾਂ ਕਿਉਂ ਉਹਨਾਂ ਦੇ ਸੈਨਿਕ ਜਹਾਜ਼ ਇੱਥੇ ਉਤਾਰੀ ਜਾਂਦੇ?
ਸੀਐਮ ਸਾਹਿਬ, ਤੁਹਾਡੀ ਗੱਲ ਹੋਈ ਕਿ ਜਿਹੜਾ ਤੁਹਾਡੇ ਜਿਹੜਾ ਅਸਰ ਹੋਇਆ?
ਇਹੀ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ।
ਤੁਸੀਂ ਗੱਲ ਵੀ ਕੀਤੀ ਕਿਸੇ ਨਾਲ ਜੀ ਗੱਲ?
ਨਹੀਂ, ਗੱਲ ਨਿਰੰਤਰ ਜਾਰੀ ਹੈ। ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਈਵਰਟ ਕਰ ਲਓ।
Sir, last time
ਹਜੇ ਇੱਕ ਇਹ ਨਾ ਸਾਨੂੰ ਐ ਸਮਝਦੇ ਨੇ, ਪਤਾ ਨਹੀਂ 17.5 ਸਾਲ ਦਾ ਸੀ ਜਦੋਂ ਜਹਾਜ਼ਾਂ ਚੜਨ ਲੱਗ ਗਿਆ ਸੀ, ਠੀਕ ਹੈ ਨਾ? ਕੱਲੇ ਕੱਲੇ ਜਹਾਜ਼ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ ਏਅਰ ਬੱਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ। ਤੇ ਇੱਥੇ ਫਰਜ਼ ਕਰ ਲਓ ਇੱਥੇ ਧੁੰਦ ਪੈ ਗਈ, ਫੇਰ ਕੀ ਕਰੋਗੇ?
ਪੰਜਾਬ ਵਿੱਚ ਇੱਕਦਮ ਮੌਸਮ ਨੇ ਕਰਵਟ ਲੈ ਲਈ ਹੈ। ਚੰਡੀਗੜ੍ਹ, ਹਰਿਆਣਾ ਸਮੇਤ ਪੰਜਾਬ ਵਿੱਚ ਇੱਕਦਮ ਬੱਦਲ ਛਾ ਗਏ। ਕਈ ਥਾਵਾਂ ਤੇ ਕਿਣਮਿਣ ਹੋਈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਹ ਸਿਲਸਿਲਾ ਅਗਲੇ ਕੁਝ ਦਿਨਾਂ ਤੱਕ ਜਾਰੀ ਰਹਿ ਸਕਦਾ ਹੈ। ਮੌਸਮ ਵਿਭਾਗ ਨੇ ਭਵਿੱਖਬਾਣੀ ਕਰਦੇ ਹੋਏ ਕਿਹਾ ਕਿ ਸੂਬੇ ਵਿੱਚ ਜਲਦ ਹੀ ਤੇਜ਼ ਮੀਂਹ ਦਾ ਦੌਰ ਸ਼ੁਰੂ ਹੋ ਸਕਦਾ ਹੈ। ਇਹ ਮੀਂਹ ਕਣਕ ਦੀ ਫਸਲ ਲਈ ਕਾਫੀ ਲਾਹੇਵੰਦ ਸਾਬਤ ਹੋ ਸਕਦਾ ਹੈ। ਇਸ ਦਾ ਕਾਰਨ ਇਹ ਹੈ ਕਿ ਕਣਕ ਨਿਰਾਸ ਦੀ ਫਸਲ ਹੈ ਤੇ ਅਜਿਹੀ ਸਥਿਤੀ ਵਿੱਚ ਹਲਕੀ ਜਾਂ ਦਰਮਿਆਨੀ ਬਾਰਿਸ਼ ਨਾਲ ਕਣਕ ਵਿੱਚ ਚੰਗੇ ਦਾਣੇ ਆਉਣਗੇ, ਜਿਸ ਨਾਲ ਤਾਪਮਾਨ ਵਧੇਗਾ ਤੇ ਕਿਸਾਨਾਂ ਨੂੰ ਚੰਗੀ ਆਮਦਨ ਹੋਵੇਗੀ। ਅਗਲੇ 24 ਤੋਂ 48 ਘੰਟੇ ਦੇ ਲਿਹਾਜ਼ ਦੇ ਨਾਲ ਬਹੁਤ ਮਹੱਤਵਪੂਰਨ ਸਨ। ਦਿੱਲੀ, ਪੰਜਾਬ ਅਤੇ ਹਰਿਆਣਾ ਸਮੇਤ ਉੱਤਰੀ ਭਾਰਤ ਦੇ ਕਈ ਥਾਵਾਂ ਵਿੱਚ ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸੀਐਮ ਦਾ ਅਹੁਦਾ ਛੱਡਣ ਦੀ ਆਫਰ ਦਿੱਤਾ ਹੈ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਮੁਤਾਬਕ ਬੀਤੇ ਦਿਨ ਕੈਬਨਿਟ ਦੀ ਮੀਟਿੰਗ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਤਰੀਆਂ ਦੇ ਨਾਲ ਗੈਰ ਰਸਮੀ ਮੀਟਿੰਗ ਕਰਦੇ ਹੋਏ ਕਿਹਾ ਕਿ ਉਹ ਮੁੱਖ ਮੰਤਰੀ ਦਾ ਅਹੁਦਾ ਛੱਡਣ ਲਈ ਤਿਆਰ ਹਨ, ਜੇਕਰ ਪਾਰਟੀ ਦਾ ਕੋਈ ਹੋਰ ਆਗੂ ਕੁਰਸੀ ਤੇ ਬੈਠਣਾ ਚਾਹੁੰਦਾ ਹੈ। ਭਗਵੰਤ ਮਾਨ ਦੀ ਇਸ ਪੇਸ਼ਕਸ਼ ਤੇ ਵਿੱਤ ਮੰਤਰੀ ਹਰਪਾਲ ਚੀਮਾ ਅਤੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਉਹਨਾਂ ਦੀ ਲੀਡਰਸ਼ਿਪ ਤੇ ਭਰੋਸਾ ਜਤਾਉਂਦੇ ਹੋਏ ਅਜਿਹਾ ਨਾ ਕਰਨ ਨੂੰ ਕਿਹਾ। ਉਧਰ ਅੰਮ੍ਰਿਤਸਰ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਇਸ ਦੀ ਹਮਾਇਤ ਕਰਦੇ ਹੋਏ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਪਾਰਟੀ ਨੂੰ ਲੀਡਰਸ਼ਿਪ ਬਦਲਣ ਬਾਰੇ ਵਿਚਾਰ ਕਰਨਾ ਚਾਹੀਦਾ ਹੈ। ਸੂਤਰਾਂ ਦੇ ਮੁਤਾਬਕ ਕੈਬਨਿਟ ਦੀ ਮੀਟਿੰਗ ਖਤਮ ਹੋਈ ਅਤੇ ਸਾਰੇ ਅਫਸਰ ਚਲੇ ਗਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਮੰਤਰੀਆਂ ਦੇ ਨਾਲ ਆਉਣ ਵਾਲੇ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਤੇ ਰਣਨੀਤੀ ਬਣਾਉਣ ਲਈ ਬਿਠਾਇਆ। ਇਸੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਅਹੁਦਾ ਛੱਡਣ ਦੀ ਪੇਸ਼ਕਸ਼ ਰੱਖੀ। ਮੀਟਿੰਗ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜੋ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ, ਉਹ ਬਣ ਸਕਦਾ ਹੈ, ਪਰ ਮੀਡੀਆ ਵਿੱਚ ਬਿਆਨ ਦੇਣ ਦਾ ਕੋਈ ਮਤਲਬ ਨਹੀਂ। ਕਿਸਾਨਾਂ ਤੇ ਕੇਂਦਰ ਸਰਕਾਰ ਵਿਚਕਾਰ ਦੁਪਹਿਰ ਤੋਂ ਬਾਅਦ ਚੱਲ ਰਹੀ ਮੀਟਿੰਗ ਹੁਣ ਖਤਮ ਹੋ ਗਈ ਹੈ। ਹੁਣ ਅਗਲੀ ਮੀਟਿੰਗ 22 ਫਰਵਰੀ ਨੂੰ ਹੋਵੇਗੀ। ਦੱਸ ਦਈਏ ਕਿ ਮੀਟਿੰਗ ਵਿੱਚ ਦਿੱਲੀ ਤੋਂ ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਅਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਮੇਤ 28 ਕਿਸਾਨਾਂ ਨੇ ਸ਼ਿਰਕਤ ਕੀਤੀ। ਚੰਡੀਗੜ੍ਹ ਦੇ ਸੈਕਟਰ 26 ਵਿੱਚ ਹੋਈ ਕੇਂਦਰ ਅਤੇ ਕਿਸਾਨਾਂ ਵਿਚਾਲੇ ਮੀਟਿੰਗ ਵਿੱਚ ਕਰੀਬ 2.75 ਘੰਟੇ ਤੱਕ ਇਹ ਮੀਟਿੰਗ ਚੱਲੀ, ਜਿਸ ਤੋਂ ਬਾਅਦ ਕੇਂਦਰ ਵੱਲੋਂ ਕਿਸਾਨਾਂ ਨੂੰ ਅਗਲੀ ਮੀਟਿੰਗ ਲਈ 22 ਫਰਵਰੀ ਦਾ ਸਮਾਂ ਦਿੱਤਾ ਗਿਆ ਹੈ। ਹੁਣ ਇਹ ਮੀਟਿੰਗ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਨਾਲ ਹੋਵੇਗੀ।
ਕੋਲੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹੱਥਕੜੀਆਂ ਲਾਈਆਂ ਹੋਈਆਂ ਨੇ। ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋਂ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ, ਅਸੀਂ ਆਪਣੇ ਜਹਾਜ਼ ਭੇਜ ਦਿੰਦੇ ਹਾਂ। ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ, ਆਪਾਂ ਕਿਉਂ ਉਹਨਾਂ ਦੇ ਸੈਨਿਕ ਜਹਾਜ਼ ਇੱਥੇ ਉਤਾਰੀ ਜਾਂਦੇ?
ਸੀਐਮ ਸਾਹਿਬ, ਤੁਹਾਡੀ ਗੱਲ ਹੋਈ ਕਿ ਜਿਹੜਾ ਤੁਹਾਡੇ ਜਿਹੜਾ ਅਸਰ ਹੋਇਆ?
ਐਮਈਏ ਦਾ ਰਿਵਰਟ ਬੈਕ ਆਇਆ ਕੋਈ ਕਿਸੇ
ਹਾਂ, ਇਹੀ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ।
ਕੋਈ ਅਸਰ ਹੋਇਆ ਜਾਂ ਤੁਸੀਂ ਗੱਲ ਵੀ ਕੀਤੀ ਕਿਸੇ ਨਾਲ ਜੀ? ਗੱਲ ਵੀ
ਨਹੀਂ, ਗੱਲ ਨਿਰੰਤਰ ਜਾਰੀ ਹੈ। ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਈਵਰਟ ਕਰ ਲਓ।
Sir, last time
ਹਜੇ ਇੱਕ ਇਹ ਨਾ ਸਾਨੂੰ ਐ ਸਮਝਦੇ ਨੇ, ਪਤਾ ਨਹੀਂ 17.5 ਸਾਲ ਦਾ ਸੀ ਜਦੋਂ ਜਹਾਜ਼ਾਂ ਚੜ੍ਹਨ ਲੱਗ ਗਿਆ ਸੀ, ਠੀਕ ਹੈ ਨਾ? ਕੱਲੇ ਕੱਲੇ ਜਹਾਜ਼ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ ਏਅਰ ਬੱਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ। ਤੇ ਇੱਥੇ ਫਰਜ਼ ਕਰ ਲਓ ਇੱਥੇ ਧੁੰਦ ਪੈ ਗਈ, ਫੇਰ ਕੀ ਕਰੋਗੇ? ਲਾਹੌਰ ਲਾਓਗੇ ਉਹਨੂੰ? ਫੇਰ ਵੀ ਤਾਂ ਜੈਪੁਰ ਲਾਓਗੇ, ਫੇਰ ਵੀ ਡਾਈਵਰਟ ਕਰੋਗੇ ਚੰਡੀਗੜ੍ਹ ਜਾਂ ਕਿਤੇ ਕਰੋਗੇ। ਕਿਤੇ ਡਾਈਵਰਟ ਕਰਦੇ ਆ ਜਦੋਂ ਧੁੰਦ ਪੈ ਜਾਂਦੀ ਹੈ ਨਾ, आज अमृतसर में कोई फ्लाइट नहीं उतरी, यहाँ से वापस दिल्ली, यहाँ से वापस उतरना पड़ा जयपुर, ਐਂ ਹੋ ਜਾਂਦਾ ਨਾ। ਫਿਰ ਹੁਣ ਕਿਉਂ ਨਹੀਂ ਹੋ ਸਕਦਾ? ਹਜੇ ਵੀ ਹੋ ਸਕਦਾ ਜੇ ਨੀਅਤ ਹੋਵੇ ਤਾਂ। ਉਹਨੂੰ ਦਿੱਲੀ ਉਤਾਰ ਲਓ, ਹਿੰਡਨ ਉਤਾਰ ਲਓ। ਹਾਂ, ਇੰਨਾ ਕੁ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸਿਵਲ ਏਅਰਪੋਰਟ ਤੇ, ਖਾਸ ਤੌਰ ਤੇ ਬਾਰਡਰ ਵਾਲੇ ਏਅਰਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ, ਉਹ ਵੀ ਅਮਰੀਕਾ ਵਰਗੇ ਕੰਟਰੀ ਦਾ, ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ, ਤਾਂ ਇਹ ਗਲਤ ਹੈ। ਇਹ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਚਲੋ ਸਾਡੇ ਤਾਂ ਜਵਾਕ ਨੇ ਜੀ, ਮੈਂ ਤਾਂ ਉਹਨਾਂ ਨੂੰ ਸਾਂਭ ਲੂੰਗਾ, ਕੋਈ ਨਹੀਂ, ਹਨਾ। ਸਿਸਟਮ ਤੋਂ ਰੁੱਸ ਕੇ ਗਏ ਆ, ਸੰਭਾਲ ਲਾਂਗੇ, ਕੋਈ ਨਹੀਂ, ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ। ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਹੈਗੇ ਨਾ। ਚਲੋ ਉਹਨਾਂ ਦੇ ਮੁਲਕ 'ਚ ਉਹਨਾਂ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ, ਆਮ ਘਰਾਂ ਦੇ ਮੁੰਡੇ ਨੇ ਜੀ, ਮਿਡਲ ਕਲਾਸ ਆ ਸਾਰੀ, ਗਏ ਹੋਣਗੇ, ਪਰ ਘੱਟੋ ਘੱਟ ਇੱਥੇ ਤਾਂ ਇੱਜ਼ਤ ਦੇ ਦਈਏ ਨਾ। ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ? ਪੰਜਾਬ ਨੂੰ ਹੀ ਕਿਉਂ ਚੁਣਦੇ ਹੋ? ਜੇ ਨੇੜੇ ਪੈਂਦਾ ਆਰਪੀ ਸਿੰਘ ਜੀ, ਉਧਰੋਂ ਫਿਰ ਅਹਿਮਦਾਬਾਦ ਵੀ ਨੇੜੇ ਪੈਂਦਾ।
ਸੀਐਮ ਸਾਹਿਬ, ਜਿਹੜੇ
ਰਿਪੋਰਟ ਹੋਏ ਨੇ ਉਹਨਾਂ ਨੂੰ ਕਿਆ ਰਿਸੀਵ ਕਰੋਗੇ ਹੁਣ ਸਰ? ਰਾਤੀ ਉਹਨਾਂ ਨੂੰ ਰਿਸੀਵ ਕਰੋਗੇ ਇੱਥੇ ਜੀ ਸਾਰਿਆਂ ਨੂੰ?
ਐਸੇ ਕੰਮ ਵਾਸਤੇ ਆਇਆ ਮੈਂ ਤਾਂ ਕੱਲ ਦਾ ਬੈਠਾ।
ਸੀਐਮ ਸਾਹਿਬ, ਜਿਹੜੇ ਆ ਰਹੇ ਅੱਜ ਰਵਨੀਤ ਬਿੱਟੂ ਵੀ ਆ ਰਹੇ ਮੰਤਰਾਲੇ ਵੱਲੋਂ, ਅੱਜ ਸਪੈਸ਼ਲੀ ਇੱਥੇ ਆ ਰਹੇ ਨੇ ਜੀ।
ਰੇਲ ਮੰਤਰੀ ਹਵਾਈ ਜਹਾਜ਼ ਜਦ ਕਿਵੇਂ ਆ ਜਾਊ? ਰੇਲ ਉਹਨਾਂ ਕੋਲ ਮੇਰੇ ਖਿਆਲ ਰੇਲ ਦਾ ਵੀ ਛੋਟਾ ਰਾਜ ਮੰਤਰੀ।
ਸੀਐਮ ਸਾਹਿਬ,
ਕੋਈ ਉਹ ਉਹਨੂੰ ਕੋਈ ਫਾਟਕ ਫੂਟਕ, ਕੋਈ ਪੁਲ ਪਲ ਬਣਾਉਣਾ, ਉਹ ਬਣਾ ਲੈਣ। ਇਹ ਹਜੇ ਕੰਮਾਂ 'ਚ ਕਿੱਥੇ ਫਿਰਦੇ ਹੋ?
ਸੀਐਮ ਸਾਹਿਬ, ਜਿਹੜੇ ਡਿਪੋਰਟ ਹੋਏ ਨੇ ਉਹਨੂੰ ਕਿਆ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਓਪਰਚੁਨਿਟੀ ਦੇਗੀ?
ਦੇਖੋ, ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ, ਕਿਹੜੇ ਕਿਹੜੇ ਏਜੰਟਾਂ ਨੇ ਉਹਨਾਂ ਨੂੰ ਝਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ, ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਮਿਲੇ ਫੈਮਿਲੀ ਮੈਂਬਰ ਨੂੰ ਮਿਲੇ ਜਿਹੜੇ ਆਏ ਇਹਨਾਂ?
ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ।
ਸੀਐਮ ਸਾਹਿਬ, ਪੰਜਾਬ
ਇੱਕ ਮਿੰਟ, ਇੱਕ ਮਿੰਟ। ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ, ਅਸੀਂ ਉਹਨਾਂ ਨੂੰ ਓਪਰਚੁਨਿਟੀ ਦੇਵਾਂਗੇ। ਜੇ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ। ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆਹ ਕੰਮ ਸਿੱਖ ਕੇ ਆਇਆ, ਮੈਂ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ ਸੀ, ਮੈਂ ਰੈਸਟੋਰੈਂਟ ਖੋਲ੍ਹਣਾ ਚਾਹੁੰਦਾ, ਖੋਲ੍ਹ ਲਾ, ਅਸੀਂ ਓਪਰਚੁਨਿਟੀ ਦੇ ਦਾਂਗੇ।
ਸੀਐਮ ਸਾਹਿਬ, ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਅੰਮ੍ਰਿਤਸਰ ਨੂੰ ਹੀ ਚੂਜ਼ ਕੀਤਾ ਗਿਆ, ਕਿਉਂਕਿ ਮੋਹਾਲੀ ਏਅਰਪੋਰਟ ਵੀ ਆ ਸਕਦਾ ਹੈ, ਟਰਾਈ ਸਿਟੀ ਹੈ, ਪੰਚਕੂਲਾ ਹਰਿਆਣਾ ਨਾਲ ਪੈਂਦਾ ਹੈ ਤੇ ਇਹ ਦੇਖਿਆ ਜਾਏ ਤਾਂ ਸਾਡੀ ਧਾਰਮਿਕ ਰਾਜਧਾਨੀ ਹੈ ਅੰਮ੍ਰਿਤਸਰ, ਦੂਜੇ ਪਾਸੇ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ, ਤਾਂ ਇੰਨੇ ਨਾਜ਼ੁਕ ਥਾਂ ਦੇ ਉੱਪਰ ਹੀ ਇੱਕ ਕੋਈ ਮੈਸੇਜ ਦੇਣਾ ਚਾਹੁੰਦੇ ਸੀ ਕਿ ਅੰਮ੍ਰਿਤਸਰ ਹੀ ਚੁਣਿਆ ਗਿਆ, ਕਿਉਂਕਿ ਮੋਹਾਲੀ ਏਅਰਪੋਰਟ ਹੋ ਸਕਦਾ ਸੀ, ਉੱਥੋਂ ਤਾਂ ਚੰਡੀਗੜ੍ਹ ਜੇ ਕਹੀਏ ਆਪਾਂ ਉਹ ਵੀ ਟਰਾਈ ਸਿਟੀ ਹੈ, ਦੂਜੇ ਪਾਸੇ ਪੰਚਕੂਲਾ ਨਾਲ ਪੈਂਦਾ ਹਰਿਆਣਾ ਦਾ, ਕਰਨਾਲ ਨਾਲ ਪੈਂਦਾ।
ਇੱਕ ਪਾਰਟੀ ਹੁੰਦੀ ਸੀ, ਉਹ ਕਹਿੰਦੇ ਸੀ ਰਾਜ ਕਰਾਂਗੇ 25 ਸਾਲ। ਉਹਨੇ ਅੰਮ੍ਰਿਤਸਰ ਨਾਲ ਮੱਥਾ ਲਾ ਲਿਆ, 25 ਬੰਦੇ ਨਹੀਂ ਰਹੇ ਅੱਜ ਉਹਦੇ ਕੋਲ। ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ, ਪੰਜ ਮੈਂਬਰੀ ਬਣਾਉਂਦੇ, ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲੇ। ਸੋ ਇਹ ਧਰਤੀ ਨਾਲ ਮੱਥਾ ਜੇ ਕੋਈ ਲਾਊਗਾ ਤਾਂ ਫਿਰ ਮਿਲ ਜਾਂਦੀ ਹੈ। ਵੱਡੇ ਵੱਡਿਆਂ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਆ। ਮੈਂ ਤਾਈਓ ਕਹਿਣਾ, ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜਾਂ ਡਿਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਹੀ ਆਉਂਦੇ ਆ। ਤੇ ਅੰਮ੍ਰਿਤਸਰ ਸਾਹਿਬ ਜੋ ਹੈ, ਉਹਨੂੰ ਦੁਰਗਿਆਣਾ ਮੰਦਿਰ, ਦਰਬਾਰ ਸਾਹਿਬ, ਆਪਣਾ ਰਾਮ ਤੀਰਥ, ਜਲਿਆਂਵਾਲਾ ਬਾਗ ਹੈ ਨਾ, ਆਜ਼ਾਦੀ ਦਾ ਮਿਊਜ਼ੀਅਮ, ਗੋਬਿੰਦਗੜ੍ਹ ਫੋਰਟ ਵਾਸਤੇ ਜਾਣਿਆ ਜਾਂਦਾ, ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਣਿਆ ਜਾਂਦਾ। ਤੇ ਤੁਸੀਂ ਆ ਕਿਹੜੇ ਕੰਮਾਂ ਵਾਸਤੇ ਸਾਨੂੰ ਮਸ਼ਹੂਰ ਕਰ ਰਹੇ ਹੋ? ਮੈਂ ਇਹੀ ਇਤਰਾਜ਼ ਕਰ ਰਿਹਾ ਸੈਂਟਰ ਕੋਲੇ ਕਿ ਤੁਹਾਡੇ ਕੋਲੇ ਹੋਰ ਏਅਰਪੋਰਟ ਹੈਗੇ ਨੇ, ਏਅਰਬੇਸ ਹੈਗੇ ਨੇ, ਬਹੁਤ ਬਹੁਤ ਏਅਰਬੇਸ ਨੇ, ਉੱਥੇ ਲਾ ਲਓ। ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਵੈਟੀਕਨ ਸਿਟੀ ਚ ਉਤਰਨ ਦੇ ਦੇਣਗੇ ਉਹ? ਜੇ ਕੋਈ ਉੱਥੋਂ ਦੇ ਕੋਈ ਹੋਏ ਇਲੀਗਲ ਤਾਂ ਵੈਟੀਕਨ ਸਿਟੀ ਚ ਉਤਰਨ ਦੇ ਦੇਣਗੇ ਜਹਾਜ਼? ਦੇ ਦਿਓ ਜਵਾਬ।
ਕੱਲ ਦਾ ਸੀਐਮ ਸਾਹਿਬ, ਤੁਸੀਂ ਇਹ ਮੈਟਰ ਨੂੰ ਆਪਣੇ ਹੈਂਡ 'ਚ ਇੱਕ ਹਿਸਾਬ ਦਾ ਲਿਆ। ਕੱਲ ਸ਼ਾਮ ਤੋਂ 7 ਵਜੇ ਤੋਂ ਤੁਸੀਂ ਕੱਲ ਦੇ ਇੱਥੇ ਅੰਮ੍ਰਿਤਸਰੋਂ ਲਿਆ ਹੈ। ਉਸ ਤੋਂ ਬਾਅਦ ਲੱਗਦਾ ਕਿ ਇਹਨਾਂ ਨੂੰ ਵੀ ਹਿਲਜੁਲ ਕਰਨੀ ਚਾਹੀਦੀ ਸੀ ਕਿ ਕੇਂਦਰ ਸਰਕਾਰ ਨੂੰ ਵੀ ਉਸ ਲੈਵਲ ਤੇ, ਕਿਉਂਕਿ ਇੱਕ ਸਟੇਟ ਦਾ ਸੀਐਮ ਇੱਥੇ ਆ ਕੇ ਲਗਾਤਾਰ ਇਸ ਮੈਟਰ ਨੂੰ ਦੇਖ ਰਿਹਾ ਜੀ।
ਨਹੀਂ ਕਰਨਗੇ ਹਿਲਜੁਲ ਤਾਂ ਫਿਰ ਨਾ ਕਰਨ, ਕੋਈ ਪ੍ਰੋਬਲਮ ਨਹੀਂ। ਮੈਂ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਹਾ, ਠੀਕ ਹੈ ਨਾ? ਸਾਡੇ ਤਾਂ ਸਾਰੀ ਦੁਨੀਆ 'ਚ ਪੰਜਾਬੀ ਰਹਿੰਦੇ ਆ। ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਹੈ, ਬਲਕਿ ਫਿਜੀ ਤੋਂ ਹੋ ਜਾਂਦੀ ਹੈ, ਉਹ ਵੈਸਟ ਕੋਸਟ ਤੱਕ ਪੰਜਾਬੀ ਨੇ ਔਰ ਕਾਮਯਾਬ ਪੰਜਾਬੀ ਨੇ। ਕੋਈ ਭੀਖ ਨਹੀਂ ਮੰਗਦਾ ਉੱਥੇ। ਕੋਈ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੋਣਾ ਤੁਸੀਂ। ਕਾਮਯਾਬ ਨੇ, ਉਹਨਾਂ ਦੇ ਅੰਡਰ 2-200, 3-300 ਗੋਰੇ ਕੰਮ ਕਰਦੇ ਆ। ਇੱਥੋਂ ਪਤਾ ਨਹੀਂ 20-20 ਰੁਪਏ ਲੈ ਕੇ ਗਏ ਸੀ, ਕੀ ਕਰਕੇ ਗਏ ਸੀ, ਕਿਵੇਂ ਗਏ ਸੀ ਹਾਲਾਤਾਂ 'ਚ। ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ, ਪੰਜਾਬੀਆਂ ਨੂੰ ਬਦਨਾਮ ਨਾ ਕਰੋ, ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਕੱਢੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ। ਠੀਕ ਹੈ, ਡੈਮੋਕ੍ਰੇਸੀ ਹੈ, ਕੋਈ ਚੰਗੀਆਂ ਨੀਤੀਆਂ, ਚੰਗਾ ਆਹ ਕੰਮ ਜਿੱਤਣ ਵਾਲੇ ਆ ਜਿਹੜੇ ਕਰ ਰਹੇ ਆ। 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ? ਹਰ ਪਿੰਡ 'ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਗਏ। ਔਰ ਉਸੇ ਟਾਈਮ ਤੇ ਟਰੰਪ ਤੇ ਮੋਦੀ ਦੀ ਜੱਫੀ ਪੈ ਰਹੀ ਹੈ, ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ, ਗਿਫਟ ਲੈ ਕੇ ਆ ਰਹੇ ਨੇ ਸਾਡੇ। ਔਰ ਪਹਿਲਾਂ ਸਾਡਾ ਸੀ ਇੱਕ ਆਪਣਾ ਕੈਪਟਨ ਸਾਹਿਬ, ਉਹ ਪਾਕਿਸਤਾਨ ਗਏ ਸੀ, ਉਹ ਘੋੜੇ ਲੈ ਆਏ। ਉਦੋਂ ਪਹਿਲਾਂ ਬਾਦਲ ਸਾਹਿਬ ਗਏ ਸੀ, ਉਹ ਭੇਡੂ ਲੈ ਆਏ, ਹੈਨਾ?
ਉਹਨਾਂ ਦੇ ਘਰੇ ਹੋਣਗੇ ਹੁਣ ਉਹ, ਠੀਕ ਹੈ ਨਾ? ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਵੀ ਬਹੁਤ ਬੈਠੇ ਨੇ, ਕੋਈ ਜੰਗੀ ਕੈਦੀ ਨੇ ਪੁਰਾਣੇ, ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ। ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲਏ ਤੇ ਬਾਅਦ 'ਚ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ। ਮੇਰੇ ਕੋਲ ਦੋ ਤਿੰਨ ਕੇਸ ਐਮਪੀ ਦੇ ਤੌਰ ਤੇ ਆਏ ਸੀਗੇ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ। ਉਹ ਕੋਈ ਉੱਥੋਂ ਆਇਆ ਛੁੱਟ ਕੇ, ਜਿਹੜਾ ਕਈ ਵਾਰੀ 26 ਜਨਵਰੀ ਨੂੰ ਜਾਂ ਕਿਤੇ 15 ਆਪਾਂ ਛੱਡ ਤੇ 15 ਉਹਨਾਂ ਨੇ ਛੱਡ ਤੇ, ਉਹ ਚ ਆ ਜਾਂਦੇ ਨੇ। ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਜਿਉਂਦਾ, ਇੱਥੇ ਬੁੱਤ ਲਾਈ ਬੈਠੇ ਜੀ, ਮਾਨਸਾ ਕੋਲੇ ਪਿੰਡ ਹੈ ਜੀ। ਉਹ ਮੇਰੇ ਕੋਲੇ ਆਏ ਜੀ, ਅਸੀਂ ਤਾਂ ਬੁੱਤ ਲਾਈ ਬੈਠੇ ਆ। ਉਹ ਕਹਿੰਦੇ ਹੁਣ ਬੁੱਤ ਵੱਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ? ਕੋਈ ਗੱਲ ਹੀ ਨਹੀਂ ਕਰ ਰਿਹਾ, ਕੋਈ ਗੌਰ ਹੀ ਨਹੀਂ ਕਰ ਰਿਹਾ। ਕਿਹੜੀ ਵਿਦੇਸ਼ ਨੀਤੀ ਇਹਨਾਂ ਦੀ? ਸੋ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਿਤਾ ਅਸੀਂ ਅਸੈਪਟ ਕਰਾਂਗੇ ਆਪਣੇ ਬੰਦੇ, ਅਮਰੀਕਾ ਜੇ ਕੋਈ ਭੇਜੂਗਾ, ਪਰ ਅਸੈਪਟ ਤਾਂ ਤੁਸੀਂ ਰਿਸਪੈਕਟਫੁਲ ਵੇ ਨਾਲ ਕਰ ਲਓ ਕਿ ਜਹਾਜ਼ ਆਪਣਾ ਭੇਜ ਦਿਓ ਤੁਸੀਂ, ਏਅਰ ਇੰਡੀਆ ਦਾ ਭੇਜ ਦਿਓ, ਭਰ ਕੇ ਆ ਜਾਏ, ਚਲੇ ਕੋਈ ਗੱਲ ਨਹੀਂ।
Coming in C7.
CM साहब, आपकी तरफ से कोई ऑफिशियल
ਫੇਰ ਉਹੀ ਉਹਨਾਂ
Are you coming in C17 Global?
communication,
ਦਾ ਹੀ ਹੈ, ਉਹਨਾਂ ਦੇ
CM साहब, आपकी तरफ से कोई official communication, letter of protest दिया गया है जो आप पूरा मीडिया को भी बता रहे हैं, प्रोटेस्ट कर रहे हैं, कोई ऑफिशियल लेटर ऑफ
ਤੁਸੀਂ ਕੱਲ ਕਹਿ ਰਹੇ ਸੀ
करते नहीं वो। वो कहते हमारा है, ਪਰ ਇੱਥੇ ਤੱਕ ਤਾਂ ਸਾਡਾ ਹੈ, ਇਦੂੰ ਗਾਹਾਂ ਕਹਿੰਦੇ ਸਾਡਾ ਹੈ।
ਅਸੀਂ ਕੱਲ ਉਹਨਾਂ ਨੂੰ ਜਦੋਂ ਆਉਣਗੇ ਮਿਲਾਂਗਾ, ਦਰਬਾਰ ਸਾਹਿਬ ਜਾਵਾਂਗਾ।
ਮੈਂ ਮਿਲੂ ਨਹੀਂ, ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਬਾਈ ਰੋਡ ਵਾਲੇ ਨੇ ਉਹਨਾਂ ਨੂੰ ਤਾਂ ਬਾਹਰ ਕੱਢ ਦਾਂਗੇ, ਉਹ ਤਾਂ ਅਸੀਂ ਗੱਡੀਆਂ ਮੰਗਾ ਲਈਆਂ।
You were telling that ਉਹਨਾਂ ਨੂੰ ਤੁਸੀਂ ਦਰਬਾਰ ਸਾਹਿਬ ਲੈ ਕੇ ਜਾਓਗੇ।
ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ? ਉਸ ਵੇਲੇ ਸੁਖਾਸਨ ਚ ਹੁੰਦੇ ਨੇ ਗੁਰੂ ਮਹਾਰਾਜ, 2 ਵਜੇ, 3 ਵਜੇ। ਹਾਂ, ਜੇ ਉਹ ਮੱਥਾ ਟੇਕਣਾ ਚਾਹਣਗੇ, ਸਾਡਾ ਰਿਹਾਇਸ਼ ਦਾ ਵੀ ਪ੍ਰਬੰਧ ਕੀਤਾ ਕਿ ਸਵੇਰੇ ਬਾਕੀ ਜਿਹੜੇ ਉਹਨੇ ਸਵੇਰੇ 6:30 ਵਜੇ ਫਲਾਈਟ ਹੈ, ਉਹ ਉੱਧਰ ਹੀ ਰੱਖ ਲੈਣਗੇ ਉਹਨਾਂ ਨੂੰ। ਬਾਕੀ ਜਿਹੜੇ ਨੇ ਉਹ ਜੇ ਗੁਰੂ ਮਹਾਰਾਜ ਸਾਹਿਬ ਦੇ ਮੱਥਾ ਟੇਕਣਾ ਚਾਹਣਗੇ ਅਸੀਂ
ਸਰ, ਲਾਸਟ ਟਾਈਮ ਵੀ ਇੱਕ ਦੋ ਫੈਮਿਲੀਜ਼ ਆਈਆਂ ਸੀ, ਪਰ ਉਹਨਾਂ ਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਪੁਲਿਸ ਵੀ ਵਾਪਸ ਘਰ ਛੱਡ ਕੇ ਗਈ ਸੀ, ਪੇਰੈਂਟਸ ਨੂੰ ਨਹੀਂ ਦਿੱਤੇ ਸੀਗੇ ਉਹ ਬੱਚੇ।
ਸਰ, ਇੱਕ ਰਿਕੁਐਸਟ ਹੈਗੀ ਹੈ।
ਨਹੀਂ, ਹੁਣ ਕੋਈ ਪ੍ਰੋਬਲਮ ਨਹੀਂ ਹੈ।
ਇਸ ਵਾਰੀ
ਅਸੀਂ ਰਿਕਾਰਡ ਦੇਖ ਲਿਆ ਸਾਰਿਆਂ ਦਾ, ਸਾਰੇ ਠੀਕ।
ਮਾਨ ਸਾਹਿਬ, ਇੱਕ ਰਿਕੁਐਸਟ ਹੈਗੀ ਹੈ, ਜੋ ਵੀ ਅਫੀਸ਼ੀਅਲ ਡਾਟਾ ਜਾਂ ਰਿਲੀਜ਼ ਹੈ, ਉਹ ਆਪਣੇ ਡਿਪਟੀ ਕਮਿਸ਼ਨਰ ਜਾਂ ਕਿਸੇ ਨੂੰ ਕਹੋ ਕਿ ਸਾਨੂੰ ਅਫੀਸ਼ੀਅਲੀ ਜ਼ਰੂਰ ਕਨਵੇ ਕਰਨ। ਨਹੀਂ ਤੇ ਕਿਆਸੇ ਲੱਗਦੇ ਆ।
ਕਿ ਕਿਸ ਤਰ੍ਹਾਂ ਦਾ ਮਤਲਬ ਕੀ
ਜੋ ਵੀ ਜਿਹੜਾ ਵੀ ਡਾਟਾ, ਜਿਹੜੇ ਲੋਕ ਆ ਰਹੇ ਨੇ, ਕਿੰਨੇ ਵਜੇ, ਕੁਝ ਅਫੀਸ਼ੀਅਲ ਡਾਟਾ ਜ਼ਰੂਰ ਦਿਓ।
like ਕਿਹੜੀ ਫਲਾਈਟ ਕਿੰਨੇ ਵਜੇ ਆ ਰਹੀ ਹੈ, ਹੋਰ ਕਿੰਨੀਆਂ ਫਲਾਈਟਸ ਆਉਣ ਵਾਲੀਆਂ ਨੇ?
ਦੇਖੋ, ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ। ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ, ਹੈ ਨਾ, ਕਿੱਥੋਂ ਕਿੱਥੋਂ ਦੇ ਨੇ, ਦੇ ਦਾਂਗੇ, ਉਹ ਤੁਹਾਨੂੰ ਦੇ ਦਾਂਗੇ।
ਜੋ ਵੀ ਤੁਸੀਂ ਕਰਨਾ ਹੈ, ਉਹ ਤੁਸੀਂ ਮੀਡੀਆ ਨਾਲ ਸ਼ੇਅਰ ਜ਼ਰੂਰ, ਨਹੀਂ ਤੇ ਅਦਰਵਾਈਜ਼ ਸਪੈਕੂਲੇਸ਼ਨ ਲੱਗਦੀ ਹੈ, ਉਹਦਾ ਨੁਕਸਾਨ ਹੁੰਦਾ।
ਉਹ ਤਾਂ ਦੇਖੋ ਓਹੋ ਓਹੋ, ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ, ਕਹਿੰਦਾ ਵਾਲ ਕਿੱਡੇ ਕਿੱਡੇ ਨੇ? ਉਹ ਕਹਿੰਦਾ 5 ਮਿੰਟ ਠਹਿਰ ਜਾ, ਥੱਲੇ ਆਉਣ ਵਾਲੇ ਨੇ। ਠੀਕ ਹੈ ਨਾ? ਨਹੀਂ ਤਾਂ ਕੱਲ ਨੂੰ ਪਤਾ ਲੱਗ ਜੂਗਾ ਤੁਹਾਨੂੰ। ਅਸੀਂ ਅੱਜ ਦੇ ਦਾਂਗੇ ਤੁਹਾਨੂੰ, ਜੋ ਸਾਡੇ ਕੋਲੇ ਆ ਗਿਆ ਅਸੀਂ ਦੇ ਦਾਂਗੇ। ਇਹ ਕਿਹੜਾ ਕੋਈ ਲੁਕਾਉਣ ਵਾਲੀ ਚੀਜ਼ ਹੈ? ਕੋਈ ਗਲਤ ਬੰਦੇ ਆ ਰਹੇ ਨੇ ਜਾਂ ਅਸੀਂ ਉਹਨਾਂ ਨੂੰ ਕਿਤੇ ਅਣਦੱਸੀ ਥਾਂ ਤੇ ਲੈ ਜਾਵਾਂਗੇ? ਉਹਨਾਂ ਦੇ ਘਰੇ ਛੱਡ ਕੇ ਆਵਾਂਗੇ, ਕੱਲ ਨੂੰ ਘਰੇ ਚੱਲ ਜਿਓ, ਉਹਨਾਂ ਦੇ ਇੰਟਰਵਿਊ ਕਰ।
ਸਰ, ਪਿਛਲੇ 10 ਦਿਨਾਂ 'ਚ ਕਿੰਨੇ ਟ੍ਰੈਵਲ ਏਜੰਟਸ ਤੇ ਕਾਰਵਾਈ ਹੋ ਗਈ ਹੈ ਪੰਜਾਬ ਸਰਕਾਰ ਵੱਲੋਂ?
ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ, ਕਿੰਨੇ ਪੈਸੇ ਲਏ ਸੀ।
ਹਾਲੇ ਤੱਕ ਤਾਂ ਕਿੰਨਾ ਡਾਟਾ ਹੋ ਚੁੱਕਿਆ?
ਮੈਂ ਕੋਈ ਇਸ ਦਾ ਹਜੇ ਡਾਟਾ ਨਹੀਂ ਹਜੇ ਤੱਕ, ਕਿਹੜਾ ਕਰ ਲੈਣ ਦਿਓ, ਠੀਕ ਹੈ ਨਾ?
ਅਨਿਆ ਰਾਜੇ ਤੋਂ ਵੀ ਬੱਚੇ ਆਏ ਆ, ਉਹਨਾਂ ਦਾ ਵੀ ਕਹਿਣਾ ਕਿ ਸਾਡੇ ਪੰਜਾਬ ਦੇ ਟਰੈਵਲ ਏਜੰਟਾਂ ਦੇ ਥਰੂ ਗਏ ਆ।
ਉਹ ਤਾਂ ਸਾਰਾ ਫਿਰ ਪੁੱਛ ਲਾਂਗੇ ਨਾ ਕਿ ਕਿੱਥੋਂ ਹੋਇਆ। ਕਈ ਕਈ ਇਹੋ ਜਿਹੇ ਵੀ ਨੇ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ, ਮੁੰਬਈ ਦੇ ਟਰੈਵਲ ਏਜੰਟ ਵੀ ਨੇ।
ਵੈਸਾ 10 FIR ਦਰਜ ਕੀਤੀ ਆਪਾਂ, 10 FIR ਦਰਜ।
10 FIR ਹੋਈਆਂ।
ਹਾਂ, 10 FIR।
BJP ਹੁਣ ਆਰੋਪ ਲਗਾ ਰਹੀ ਹੈ ਕਿ ਜ਼ਿਆਦਾਤਰ ਟਰੈਵਲ ਏਜੰਟ ਹੀ ਪੰਜਾਬ ਦੇ ਹੈਗੇ।
ਉਹ ਤਾਂ ਜੀ ਪੰਜਾਬ ਤੇ ਤਾਂ ਜੋ ਮਰਜ਼ੀ ਲਾਈ ਜਾਣ ਆਰੋਪ, ਉਹ ਇਹ ਜੋ ਮਰਜ਼ੀ ਕਰ ਲੈਣ। ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ, ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫਿਰ? ਉਹ ਕਹਿੰਦੀ ਵੀ ਬੇਟਾ, ਉਹਦਾ ਮੁੰਡਾ ਬਣ ਜੂ। ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ? ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ। ਕਹਿੰਦਾ ਛੋਟਾ ਮਰ ਗਿਆ? ਉਹ ਕਹਿੰਦੀ ਭਾਵੇਂ ਸਾਰਾ ਪਿੰਡ ਮਰ ਜੇ ਪੁੱਤ, ਪਰ ਤੂੰ ਨੰਬਰਦਾਰ ਨਹੀਂ ਬਣਦਾ। ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ, ਜੋ ਮਰਜ਼ੀ ਇਲਜ਼ਾਮ ਲਾ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਪੰਜਾਬ 'ਚ ਨਹੀਂ ਆ ਸਕਦੇ।